ਤੇ ਤਿਉਹਾਰਾਂ ਤੋਂ ਬਾਅਦ ਵੱਡਾ ਝਟਕਾ ਲੱਗਾ ਹੈ। ਤੁਹਾਨੂੰ ਦੱਸ ਦਈਏ ਕਿ ਬਿਜਲੀ ਦੇ ਰੇਟ ਵਧਾ ਦਿੱਤੇ ਗਏ ਨੇ। 5 ਤੋਂ 10 ਪੈਸੇ ਪ੍ਰਤੀ ਯੂਨਿਟ ਦਾ ਵਾਧਾ ਕੀਤਾ ਗਿਆ ਹੈ। ਚੰਡੀਗੜ੍ਹ ਦੇ ਵਿੱਚ ਇਹ ਵਾਧਾ ਕੀਤਾ ਗਿਆ ਹੈ। ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਬਿਜਲੀ ਦੀ ਪ੍ਰਾਈਵੇਟਾਈਜੇਸ਼ਨ ਤੋਂ ਬਾਅਦ ਇਹ ਪਹਿਲਾ ਝਟਕਾ ਦਿੱਤਾ ਗਿਆ ਹੈ ਲੋਕਾਂ ਨੂੰ ਔਰ 5 ਤੋਂ 10 ਪੈਸੇ ਪ੍ਰਤੀ ਯੂਨਿਟ ਦਾ ਵਾਧਾ ਕਰ ਦਿੱਤਾ ਗਿਆ ਹੈ। ਤਾਂ ਤਿਉਹਾਰ ਹਾਲ ਹੀ ਦੇ ਵਿੱਚ ਬੀਤ ਕੇ ਹਟੇ ਨੇ, ਦੀਵਾਲੀ ਤੋਂ ਬਾਅਦ ਇਹ ਵੱਡਾ ਝਟਕਾ ਕਿਹਾ ਜਾ ਸਕਦਾ। ਔਰ ਜੋ ਕੀਮਤ ਦੇ ਵਿੱਚ ਵਾਧਾ ਕੀਤਾ ਗਿਆ, ਕਿਸ ਹਿਸਾਬ ਦੇ ਨਾਲ ਇਹ ਵਾਧਾ ਕੀਤਾ ਗਿਆ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਤਕਰੀਬਨ ਪ੍ਰਤੀ ਯੂਨਿਟ ਇਹ ਵਾਧਾ ਕੀਤਾ ਗਿਆ 5 ਤੋਂ 10 ਪੈਸੇ ਤੱਕ ਦਾ। ਔਰ ਜੁਆਇੰਟ ਇਲੈਕਟ੍ਰਿਸਿਟੀ ਰੈਗੂਲੇਟਰੀ ਕਮਿਸ਼ਨ ਦੇ ਵੱਲੋਂ ਬਿਜਲੀ ਦੇ ਰੇਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 0.94% ਦਾ ਇਹ ਵਾਧਾ ਕੀਤਾ ਗਿਆ ਹੈ। 1 ਨਵੰਬਰ ਤੋਂ ਇਹ ਫੈਸਲਾ ਲਾਗੂ ਹੋਵੇਗਾ। ਜੋ ਘਰੇਲੂ ਉਪਭੋਗਤਾ ਨੇ, ਉਹਨਾਂ ਲਈ 100 ਯੂਨਿਟ ਤੱਕ ਹੁਣ 2 ਰੁਪਏ 80 ਪੈਸੇ ਦੀ ਜਗ੍ਹਾ 2 ਰੁਪਏ 85 ਪੈਸੇ ਦੇਣੇ ਪੈਣਗੇ, ਜਦੋਂ ਕਿ 101 ਤੋਂ 200 ਯੂਨਿਟ ਤੱਕ 3 ਰੁਪਏ 75 ਪੈਸੇ ਦੀ ਜਗ੍ਹਾ ਹੁਣ 3 ਰੁਪਏ 80 ਪੈਸੇ ਪ੍ਰਤੀ ਯੂਨਿਟ ਦੇਣੇ ਪੈਣਗੇ। ਯਾਨੀ ਕਿ ਇਹ 5 ਪੈਸੇ ਦਾ ਵਾਧਾ ਜੋ ਕਿ 200 ਯੂਨਿਟ ਤੱਕ ਦਾ ਕੀਤਾ ਗਿਆ ਹੈ। ਔਰ ਉਸ ਤੋਂ ਅੱਗੇ ਆਉਣ ਵਾਲੇ ਸਾਲਾਂ ਦੇ ਵਿੱਚ ਵੀ 3.86, 7.21, 9.29 ਤੱਕ ਦਾ ਇਹ ਵਾਧਾ ਕਰਨ ਦੀ ਮਨਜ਼ੂਰੀ ਦਿੱਤੀ ਗਈ ਹੈ। ਯਾਨੀ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਵਾਧੇ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਚੰਡੀਗੜ੍ਹ ਪਾਵਰ ਡਿਸਟ੍ਰੀਬਿਊਸ਼ਨ ਲਿਮਟਿਡ ਨੇ 7.57% ਬਿਜਲੀ ਦੇ ਰੇਟ ਵਧਾਉਣ ਦਾ ਪ੍ਰਸਤਾਵ ਭੇਜਿਆ ਸੀ ਔਰ ਕੰਪਨੀ ਦੇ ਬੁਲਾਰੇ ਦਾ ਕਹਿਣਾ ਹੈ ਕਿ ਨਿੱਜੀਕਰਨ ਤੋਂ ਬਾਅਦ ਇਹ ਸਾਡਾ ਪਹਿਲਾ ਟੈਰਿਫ ਦਾ ਹੁਕਮ ਹੈ ਔਰ ਅਸੀਂ ਆਪਣੀ ਪੂਰੀ ਜ਼ਿੰਮੇਵਾਰੀ ਨੂੰ ਪੂਰੇ ਤਰੀਕੇ ਦੇ ਨਾਲ ਸਮਝਦੇ ਹਾਂ ਔਰ ਬੜੀ ਸੋਚ ਸਮਝ ਕੇ ਇਹ ਰੇਟ ਵਧਾਏ ਗਏ ਨੇ, ਤਾਂ ਜੋ ਲੋਕਾਂ ਦੇ ਉੱਤੇ ਜ਼ਿਆਦਾ ਬੋਝ ਵੀ ਨਾ ਪਵੇ ਔਰ ਉਹਨਾਂ ਨੂੰ ਜਿਹੜੀਆਂ ਸੇਵਾਵਾਂ ਦਿੱਤੀਆਂ ਜਾਣੀਆਂ ਨੇ, ਉਹ ਵੀ ਸਹੀ ਤਰੀਕੇ ਦੇ ਨਾਲ ਮਿਲਦੀਆਂ ਰਹਿਣ। ਤਾਂ ਇਹ ਵੱਡਾ ਵਾਧਾ ਕਹਿ ਸਕਦੇ ਹਾਂ। ਪਿਛਲੀ ਵਾਰ ਜੋ ਬਿਜਲੀ ਦੇ ਵਿੱਚ ਵਾਧਾ ਕੀਤਾ ਗਿਆ ਸੀ, ਉਹ 9.4% ਦਰ ਵਧਾਈ ਗਈ ਸੀ ਔਰ ਉਸ ਨੂੰ ਮਨਜ਼ੂਰੀ ਦਿੱਤੀ ਗਈ ਸੀ ਔਰ 1 ਅਗਸਤ 2024 ਤੋਂ ਇਹ ਵਾਧਾ ਲਾਗੂ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਜਿਹੜਾ ਵਿੱਤੀ ਸਾਲ ਸੀ, ਉਸ ਦੇ ਵਿੱਚ ਸਾਲ 2022 ਤੋਂ 23 ਦੇ ਵਿੱਚ 0 ਤੋਂ ਲੈ ਕੇ 150 ਯੂਨਿਟ ਵਾਲੇ ਸਲੈਬ ਦੇ ਵਿੱਚ 25 ਪੈਸੇ ਪ੍ਰਤੀ ਯੂਨਿਟ ਦਾ ਵਾਧਾ ਕੀਤਾ ਗਿਆ ਸੀ, ਉਹ ਕਿ ਮਾਮੂਲੀ ਵਾਧਾ ਸੀ। ਪਰ ਹੁਣ ਇਹ ਇੱਕ ਵਾਰ ਫਿਰ ਬਿਜਲੀ ਦੇ ਰੇਟ ਵਧਾ ਦਿੱਤੇ ਗਏ ਨੇ ਔਰ ਜੇਕਰ ਪੁਰਾਣੀਆਂ ਦਰਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਇਹ 5% ਦਾ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਖਾਸ ਤੌਰ ਤੇ 0 ਤੋਂ 100 ਯੂਨਿਟ ਦੇ ਵਿੱਚ 2 ਰੁਪਏ 75 ਪੈਸੇ ਸੀ, ਉਹ ਹੁਣ 2 ਰੁਪਏ 80 ਪੈਸੇ ਦੇਣੇ ਹੋਣਗੇ, ਜਦੋਂ ਕਿ 101 ਤੋਂ ਲੈ ਕੇ 200 ਯੂਨਿਟ ਤੱਕ ਜਿਹੜੇ 3 ਰੁਪਏ 75 ਪੈਸੇ ਸੀ, ਉਹ ਹੁਣ 3 ਰੁਪਏ 80 ਪੈਸੇ ਉਹ ਦੇਣੇ ਪੈਣਗੇ। ਤਾਂ ਇਹ ਵਾਧਾ ਕੀਤਾ ਗਿਆ। ਇਸ ਤੋਂ ਅਗਲੀਆਂ ਦਰਾਂ ਦੇ ਵਿੱਚ ਜਿਹੜੀ 400 ਯੂਨਿਟ ਤੋਂ ਜ਼ਿਆਦਾ ਹੈ, ਉਸ ਦੇ ਵਿੱਚ ਇਹ ਵਾਧਾ ਰਹੇਗਾ। 5 ਰੁਪਏ 40 ਪੈਸੇ ਪਹਿਲਾਂ ਦੇਣੇ ਪੈਂਦੇ ਸੀ, ਹੁਣ 5 ਰੁਪਏ 45 ਪੈਸੇ ਦੇਣੇ ਪੈਣਗੇ। ਤਾਂ ਇਹ ਕੈਟਾਗਰੀ ਵੀ ਬਣਾਈਆਂ ਗਈਆਂ ਨੇ। ਨਾਨ ਡੋਮੈਸਟਿਕ ਜਿਹੜੀਆਂ ਸਰਵਿਸ ਨੇ, ਉਹਨਾਂ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਐਨਡੀਐਸ ਜਿਹੜੇ ਯਾਨੀ ਕਿ ਛੋਟੇ ਵਪਾਰ ਨੇ, ਉਹਨਾਂ ਦੇ ਵਿੱਚ ਵੀ 5 ਪੈਸੇ ਦਾ ਵਾਧਾ ਕੀਤਾ ਗਿਆ। ਪੁਰਾਣੀ ਦਰ ਸੀ ਉਹਦੀ 4 ਰੁਪਏ 50 ਪੈਸੇ, ਜੋ ਕਿ ਨਵੀਂ ਦਰ ਰਹੇਗੀ 4 ਰੁਪਏ 55 ਪੈਸੇ। ਜਿਹੜੇ ਕਿ ਵੱਡੇ ਵਪਾਰਕ ਸੰਗਠਨ ਨੇ, ਉਹਨਾਂ ਨੂੰ 5 ਰੁਪਏ 20 ਪੈਸੇ ਦੀ ਜਗ੍ਹਾ 5 ਰੁਪਏ 25 ਪੈਸੇ ਦੇਣੇ ਪੈਣਗੇ ਤੇ ਮਾਲ ਅਤੇ ਹੋਟਲ ਜਿਹੜੇ ਨੇ, ਉਹਨਾਂ ਦੇ ਵਿੱਚ 5 ਰੁਪਏ 45 ਦੀ ਜਗ੍ਹਾ ਹੁਣ ਪ੍ਰਤੀ ਯੂਨਿਟ 5 ਰੁਪਏ 50 ਪੈਸੇ ਦੇਣੇ ਪੈਣਗੇ। ਤਾਂ ਇੰਡਸਟਰੀ ਦੇ ਵਿੱਚ ਵੀ ਵਾਧਾ ਕੀਤਾ ਗਿਆ। ਜਿਹੜੇ ਛੋਟੇ ਉਦਯੋਗ ਨੇ, ਉਹਨਾਂ ਦੇ ਵਿੱਚ 4 ਰੁਪਏ 40 ਪੈਸੇ ਦੀ ਜਗ੍ਹਾ 4 ਰੁਪਏ 45 ਪੈਸੇ ਦੇਣੇ ਪੈਣਗੇ। ਜਿਹੜੇ ਮੀਡੀਅਮ ਉਦਯੋਗ ਨੇ, ਉਹਨਾਂ ਦੇ ਵਿੱਚ 4 ਰੁਪਏ 60 ਪੈਸੇ ਦੀ ਜਗ੍ਹਾ 4 ਰੁਪਏ 65 ਪੈਸੇ ਦੇਣੇ ਪੈਣਗੇ। ਇਸੇ ਤਰੀਕੇ ਦੇ ਨਾਲ 5-5 ਪੈਸੇ ਦਾ ਇਹ ਵਾਧਾ ਦੇਖਣ ਨੂੰ ਮਿਲ ਰਿਹਾ। ਤਾਂ ਜਿਹੜੇ ਵਾਹਨ ਚਾਰਜਿੰਗ ਦੇ ਨੇ, ਉਹਨਾਂ ਦੇ ਵਿੱਚ ਵੀ ਇਹ ਵਾਧਾ ਲਾਗੂ ਕੀਤਾ ਗਿਆ ਹੈ। ਜਿਹੜੇ LTEV ਵਾਹਨ ਨੇ, ਇਲੈਕਟ੍ਰੀਕਲ ਵਹੀਕਲ, ਤਾਂ ਉਹਨਾਂ ਦੇ ਵਿੱਚ 5 ਰੁਪਏ ਦੀ ਜਗ੍ਹਾ ਹੁਣ 5 ਰੁਪਏ 5 ਪੈਸੇ ਪ੍ਰਤੀ ਯੂਨਿਟ ਦੇਣੇ ਪੈਣਗੇ। ਜਿਹੜੇ HTV ਵਾਹਨ ਨੇ, ਉਹਨਾਂ ਦੇ ਵਿੱਚ 5 ਰੁਪਏ 10 ਪੈਸੇ ਦੀ ਜਗ੍ਹਾ 5 ਰੁਪਏ 15 ਰੁਪਏ ਦੇਣੇ ਪੈਣਗੇ। ਤਾਂ ਇਹ ਵਾਧਾ ਲਾਗੂ ਕਰ ਦਿੱਤਾ ਗਿਆ। ਚੰਡੀਗੜ੍ਹ ਦੇ ਵਿੱਚ ਬਿਜਲੀ ਦੀਆਂ ਦਰਾਂ ਮਹਿੰਗੀਆਂ ਹੋ ਗਈਆਂ ਨੇ, ਬਿਜਲੀ ਮਹਿੰਗੀ ਹੋ ਗਈ ਹੈ। 5 ਤੋਂ 10 ਪੈਸੇ ਤੱਕ ਦਾ ਇਹ ਵਾਧਾ ਕੀਤਾ ਗਿਆ ਹੈ ਔਰ 1 ਨਵੰਬਰ ਤੋਂ ਇਹ ਨਵੀਆਂ ਦਰਾਂ ਲਾਗੂ ਕੀਤੀਆਂ ਜਾਣਗੀਆਂ। ਤਾਂ ਤਿਉਹਾਰਾਂ ਤੋਂ ਬਾਅਦ ਇਹ ਵੱਡਾ ਝਟਕਾ ਆਮ ਉਪਭੋਗਤਾ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਇਹ ਤਿਉਹਾਰਾਂ ਦੇ ਦਿਨਾਂ ਵਿੱਚ ਪਹਿਲਾਂ ਹੀ ਲੋਕ ਕਾਫੀ ਖਰਚ ਕਰ ਚੁੱਕੇ ਹੁੰਦੇ ਨੇ ਔਰ ਦੂਸਰੇ ਪਾਸੇ ਬਿਜਲੀ ਇੱਕ ਇਸ ਤਰੀਕੇ ਦੀ ਚੀਜ਼ ਹੈ ਜਿਹੜੀ ਕਿ ਤੁਸੀਂ ਰੈਗੂਲਰ ਇਸਤੇਮਾਲ ਕਰਦੇ ਹੋ। ਤੁਹਾਡਾ ਜੇਕਰ ਬਿਜਲੀ ਦੇ ਵਿੱਚ ਕਿਸੇ ਤਰੀਕੇ ਦਾ ਵਾਧਾ ਹੁੰਦਾ ਹੈ ਤਾਂ ਸਿੱਧਾ ਬੋਝ ਤੁਹਾਡੀ ਜੇਬ ਦੇ ਉੱਤੇ ਪੈਂਦਾ ਔਰ ਹਰ ਮਹੀਨੇ ਤੁਹਾਨੂੰ ਉਹ ਆਪਣੀ ਜੇਬ ਦੇ ਵਿੱਚੋਂ ਹੀ ਪੈਸਾ ਕੱਢ ਕੇ ਦੇਣਾ ਪਵੇਗਾ। ਝਟਕਾ ਕਿਹਾ ਜਾ ਸਕਦਾ ਔਰ ਜੋ ਕੀਮਤ ਦੇ ਵਿੱਚ ਵਾਧਾ ਕੀਤਾ ਗਿਆ, ਕਿਸ ਹਿਸਾਬ ਦੇ ਨਾਲ ਇਹ ਵਾਧਾ ਕੀਤਾ ਗਿਆ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਤਕਰੀਬਨ ਪ੍ਰਤੀ ਯੂਨਿਟ ਇਹ ਵਾਧਾ ਕੀਤਾ ਗਿਆ 5 ਤੋਂ 10 ਪੈਸੇ ਤੱਕ ਦਾ ਔਰ ਜੁਆਇੰਟ ਇਲੈਕਟ੍ਰਿਸਿਟੀ ਰੈਗੂਲੇਟਰੀ ਕਮਿਸ਼ਨ ਦੇ ਵੱਲੋਂ ਬਿਜਲੀ ਦੇ ਰੇਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 0.94% ਦਾ ਇਹ ਵਾਧਾ ਕੀਤਾ ਗਿਆ ਹੈ। 1 ਨਵੰਬਰ ਤੋਂ ਇਹ ਫੈਸਲਾ ਲਾਗੂ ਹੋਵੇਗਾ। ਜੋ ਘਰੇਲੂ ਉਪਭੋਗਤਾ ਨੇ, ਉਹਨਾਂ ਲਈ 100 ਯੂਨਿਟ ਤੱਕ ਹੁਣ 2 ਰੁਪਏ 80 ਪੈਸੇ ਦੀ ਜਗ੍ਹਾ 2 ਰੁਪਏ 85 ਪੈਸੇ ਦੇਣੇ ਪੈਣਗੇ, ਜਦੋਂ ਕਿ 101 ਤੋਂ 200 ਯੂਨਿਟ ਤੱਕ 3 ਰੁਪਏ 75 ਪੈਸੇ ਦੀ ਜਗ੍ਹਾ ਹੁਣ 3 ਰੁਪਏ 80 ਪੈਸੇ ਪ੍ਰਤੀ ਯੂਨਿਟ ਦੇਣੇ ਪੈਣਗੇ। ਯਾਨੀ ਕਿ ਇਹ 5 ਪੈਸੇ ਦਾ ਵਾਧਾ ਜੋ ਕਿ 200 ਯੂਨਿਟ ਤੱਕ ਦਾ ਕੀਤਾ ਗਿਆ ਹੈ ਔਰ ਉਸ ਤੋਂ ਅੱਗੇ ਆਉਣ ਵਾਲੇ ਸਾਲਾਂ ਦੇ ਵਿੱਚ ਵੀ 3.86, 7.21, 9.29 ਤੱਕ ਦਾ ਇਹ ਵਾਧਾ ਕਰਨ ਦੀ ਮਨਜ਼ੂਰੀ ਦਿੱਤੀ ਗਈ ਹੈ। ਯਾਨੀ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਵਾਧੇ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਚੰਡੀਗੜ੍ਹ ਪਾਵਰ ਡਿਸਟ੍ਰੀਬਿਊਸ਼ਨ ਲਿਮਟਿਡ ਨੇ 7.57% ਬਿਜਲੀ ਦੇ ਰੇਟ ਵਧਾਉਣ ਦਾ ਪ੍ਰਸਤਾਵ ਭੇਜਿਆ ਸੀ। ਔਰ ਕੰਪਨੀ ਦੇ ਬੁਲਾਰੇ ਦਾ ਕਹਿਣਾ ਹੈ ਕਿ ਨਿੱਜੀਕਰਨ ਤੋਂ ਬਾਅਦ ਇਹ ਸਾਡਾ ਪਹਿਲਾ ਟੈਰਿਫ ਦਾ ਹੁਕਮ ਹੈ ਔਰ ਅਸੀਂ ਆਪਣੀ ਪੂਰੀ ਜ਼ਿੰਮੇਵਾਰੀ ਨੂੰ ਪੂਰੇ ਤਰੀਕੇ ਦੇ ਨਾਲ ਸਮਝਦੇ ਹਾਂ ਔਰ ਬੜੀ ਸੋਚ ਸਮਝ ਕੇ ਇਹ ਰੇਟ ਵਧਾਏ ਗਏ ਨੇ, ਤਾਂ ਜੋ ਲੋਕਾਂ ਦੇ ਉੱਤੇ ਜ਼ਿਆਦਾ ਬੋਝ ਵੀ ਨਾ ਪਵੇ ਔਰ ਉਹਨਾਂ ਨੂੰ ਜਿਹੜੀਆਂ ਸੇਵਾਵਾਂ ਦਿੱਤੀਆਂ ਜਾਣੀਆਂ ਨੇ ਉਹ ਵੀ ਸਹੀ ਤਰੀਕੇ ਦੇ ਨਾਲ ਮਿਲਦੀਆਂ ਰਹਿਣ।